ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਮੈਂ ਅੱਜ ਇੱਕ ਆਪਣਾ ਯੂਟਿਊਬ ਚੈਨਲ ਬਣਾਇਆ ਹੈ। ਯੂਟਿਊਬ ਚੈਨਲ ਬਣਾਉਣ ਦੇ ਪਿੱਛੇ ਕਾਫੀ ਸਾਰੇ ਰੀਜ਼ਨ ਸੀਗੇ, ਪਰ ਮੇਰਾ ਮੇਨ ਰੀਜ਼ਨ ਹੈਗਾ ਯੂਟਿਊਬ ਚੈਨਲ ਇਹ help ਕਰਨੀ ਆ ਉਹਨਾਂ ਲੋਕਾਂ ਦੀ, ਆਪਣੇ ਬੰਦਿਆਂ ਦੀ ਬੇਸਿਕਲੀ, ਜਿਹੜੇ ਬੰਦੇ india ਤੋਂ ਬਾਹਰ ਆਲਰੇਡੀ ਆ ਚੁੱਕੇ ਆ ਜਾਂ india ਬਾਹਰ ਜਾਣ ਦੀ ਤਿਆਰੀ ਕਰਦੇ ਪਏ। ਰੀਜ਼ਨ ਮੈਂ ਯੂਟਿਊਬ ਚੈਨਲ ਬਣਾਉਂਦਾ ਪਿਆ ਕਿਉਂਕਿ ਬਹੁਤ ਸਾਰੇ ਅੱਜ ਕੱਲ੍ਹ ਯੂਟਿਊਬ ਚੈਨਲ ਹੈਗੇ ਜਿਹੜੀ ਇਨਫੋਰਮੇਸ਼ਨ ਦੇ ਜਿਹੜੀ ਮੈਨੂੰ ਨਹੀਂ ਲੱਗਦਾ ਕਿ ਬਹੁਤੀ ਰੈਲੇਵੈਂਟ ਹੁੰਦੀ ਆ, ਕਿਉਂਕਿ ਬਹੁਤ ਸਾਰੇ ਯੂਟਿਊਬਰ ਜਾਂ ਤਾਂ ਬਹੁਤ ਲਾਈਫ 'ਚ ਦੇਰ ਬਾਅਦ ਮੂਵ ਹੋ ਜਾਂਦੇ ਬਾਹਰ, ਜਾਂ ਤਾਂ ਫਿਰ ਉਹ ਇੱਥੇ ਆਏ ਹੁੰਦੇ ਪਰ ਫਿਰ ਵੀ ਬਹੁਤ ਸੈਗਰੀਗੇਟਿਡ ਹੁੰਦੇ ਆ। ਉਹ ਮਤਲਬ ਉਹ ਆਪਣੀ ਸਰਕਲ 'ਚ ਰਹਿੰਦੇ ਆ, ਬਹੁਤ ਘੱਟ ਉਹਨਾਂ ਨੂੰ, ਉਹਨਾਂ ਦਾ ਪ੍ਰੋਸਪੈਕਟਿਵ ਜਿਹੜਾ ਹੁੰਦਾ, ਜਿਹੜੀ ਇਨਫੋਰਮੇਸ਼ਨ ਦੱਸਦੇ ਬਹੁਤ ਹੀ ਲਿਮਿਟਿਡ ਹੁੰਦੀ ਆ, ਉਹ ਗਰੋਥ ਨਹੀਂ ਹੁੰਦੀ ਆਪਣੇ ਬੰਦਿਆਂ ਦੀ ਉਹ 'ਚ। ਰੀਜ਼ਨ ਮੇਰਾ ਇਹ ਯੂਟਿਊਬ ਚੈਨਲ ਬਣਾਉਣ ਦੇ ਪਿੱਛੇ ਆਪਣੀ community ਨੂੰ ਸਟਰੋਂਗ ਕਰਨਾ। ਤੁਸੀਂ ਇਸ ਚੈਨਲ 'ਤੇ ਜਿਹੜੀ ਵੀ ਇਨਫੋਰਮੇਸ਼ਨ ਹੋਊਗੀ, ਉਹਨੂੰ ਜ਼ਰੂਰ ਇੱਕ ਵਾਰ ਦੇਖਿਓ, ਇੱਕ ਵਾਰ ਮੌਕਾ ਦਈਓ ਉਹਨੂੰ ਦੇਖਣ ਦਾ, ਤੇ ਫਿਰ ਖੁਦ ਹਿਸਾਬ ਲਗਾਈਓ ਕਿ ਜੋ ਮੈਂ ਕਹਿੰਦਾ ਪਿਆ ਉਹ ਕਿੰਨਾ ਤੁਹਾਨੂੰ ਹੈਲਪਫੁਲ ਹੈਗਾ ਕਿ ਨਹੀਂ ਹੈਗਾ। ਇਸ ਚੈਨਲ 'ਤੇ ਮੈਂ ਤੁਹਾਨੂੰ ਕੋਈ ਵੀ ਮਤਲਬ ਕੋਈ ਵੀ ਚੀਜ਼ ਨਹੀਂ, ਕੋਈ ਵੀ ਇੱਦਾਂ ਦੀ ਚੀਜ਼ ਨਹੀਂ ਦੱਸਣੀ ਜਿਹੜੀ ਮੈਂ ਨਾ ਕੀਤੀ ਹੋਵੇ। ਮੈਂ ਕੋਈ ਚੈਨਲ 'ਤੇ ਇੱਦਾਂ ਨਹੀਂ ਤੁਹਾਨੂੰ ਕਹਿਣਾ ਕਿ ਤੁਸੀਂ ਘਰ ਬੈਠੇ ਬੈਠੇ ਜੀ ਪੈਸੇ ਕਿੱਦਾਂ ਬਣਾਓ ਜਾਂ ਫਿਰ ਆਹ ਮੇਰਾ ਜੁਆਇਨ ਕਰ ਲਓ ਗਰੁੱਪ, ਉਹ ਜੁਆਇਨ ਕਰ ਲਓ, ਜੇ ਉਹ, ਇੱਦਾਂ ਦੀ ਚੀਜ਼ਾਂ ਕੁਛ ਨਹੀਂ ਆ। ਬੜੀ ਜਨਰਲਾਈਜ਼ ਤੁਹਾਨੂੰ ਚੀਜ਼ਾਂ ਦੱਸਣੀਆਂ ਜਿਹੜੀਆਂ ਮੈਂ ਖੁਦ ਕੀਤੀਆਂ ਹੋਈਆਂ। ਮੈਂ ਆਪਣੇ ਬਾਰੇ ਦੱਸਦਾ, ਮੈਂ ਕੈਨੇਡਾ ਆਇਆ ਇਸ ਵੇਲੇ ਅਤੇ ਮੈਂ ਇੱਥੇ ਜੋਬ ਕਰਦਾ, ਮੈਂ IT professional ਹਾਂ ਅਤੇ ਮੈਂ ਇੱਥੇ ਕਾਲਜ ਤੋਂ ਲੈ ਕੇ ਯੂਨੀਵਰਸਿਟੀ ਤੱਕ ਮਤਲਬ ਪੜ੍ਹਿਆ ਮੈਂ, ਫਰੋਮ ਡਿਪਲੋਮਾ ਟੂ ਮਾਸਟਰਸ ਮੈਂ ਇੱਥੋਂ ਕੀਤੀ ਹੋਈ ਆ। ਕਾਫੀ ਸਾਲ ਹੋ ਗਏ ਆ ਅਤੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਮੈਨੂੰ ਤਾਂ ਲੱਗਦਾ ਸੀਗਾ ਕਿ ਸਭ ਨੂੰ ਪਤਾ ਹੁੰਦੀਆਂ, ਖੈਰ ਬਹੁਤ ਸਾਰੀਆਂ ਚੀਜ਼ਾਂ ਮੈਨੂੰ ਲੱਗਦਾ ਕਿ ਜੇ ਮੈਂ ਦੱਸੂਗਾ ਤਾਂ ਯੂਸਫੁਲ ਹੋਊਗੀਆਂ ਲੋਕਾਂ ਲਈ ਵੀ, ਅਤੇ ਇਸ ਲਈ ਮੇਰਾ ਯੂਟਿਊਬ ਚੈਨਲ ਬਣਾਉਣ ਦੇ ਪਿੱਛੇ ਇਹ ਰੀਜ਼ਨ ਸੀਗਾ। ਆਪਣਾ ਜਿਹੜਾ ਹੁਣ ਮੈਂ ਇਹ ਪ੍ਰੋਸੈਸ ਸ਼ੁਰੂ ਕੀਤਾ, ਇਹ ਹੁਣ ਸਟੈਪ ਬਾਈ ਸਟੈਪ ਪ੍ਰੋਸੈਸ ਚੱਲਣਾ। ਮੇਰੇ ਯੂਟਿਊਬ ਦੇ ਤਿੰਨ ਚੈਨਲ ਹੋਣੇ, ਇੱਕ ਇੰਗਲਿਸ਼, ਇੱਕ ਹਿੰਦੀ, ਇੱਕ punjabi. ਪਰ ਜੇ ਤੁਹਾਨੂੰ punjabi ਸਮਝ ਲੱਗਦੀ ਆ, ਤੁਸੀਂ ਸਿਰਫ ਔਰ ਸਿਰਫ ਮੇਰਾ punjabi ਚੈਨਲ ਦੇਖ ਸਕਦੇ ਆ, ਕਿਉਂਕਿ punjabi ਦੇ ਵਿੱਚ ਮੈਂ ਸਭ ਤੋਂ ਵੱਧ ਇਨਫੋਰਮੇਸ਼ਨ ਦਊਂਗਾ, ਕਿਉਂਕਿ punjabi ਦੇ ਵਿੱਚ ਮੈਂ ਬਹੁਤ ਸਾਰੀਆਂ ਹੋਰ ਇੱਦਾਂ ਦੀ ਚੀਜ਼ਾਂ ਦੱਸਣੀਆਂ ਜਿਹੜੀ ਸਾਡੀ community ਨੂੰ ਸਟਰੋਂਗ ਕਰ ਸਕੇ, ਜਿਹੜੀ ਮੈਨੂੰ ਬਹੁਤ ਜ਼ਿਆਦਾ ਲੋੜ ਲੱਗਦੀ, ਜਿਹੜੀ ਚੀਜ਼ਾਂ ਸਾਨੂੰ ਪਤਾ ਹੋਣੀਆਂ ਚਾਹੀਦੀਆਂ ਪਰ ਅਪੈਰੈਂਟਲੀ ਸਾਨੂੰ ਨਹੀਂ ਪਤਾ ਹੈਗੀਆਂ।
ਤੇ ਜਿਹੜੀ ਹੁਣ ਮੈਂ ਅਗਲੀ ਵੀਡੀਓ ਬਣਾਉਂਗਾ, ਅਗਲੀ ਵੀਡੀਓ ਬਣਨੀ ਆ ਐਕੈਡੈਮਿਕਸ ਦੇ ਉੱਤੇ। ਫਸਟ ਸਟੈਪ ਜਿਹੜਾ ਮੈਨੂੰ ਲੱਗਦਾ, ਹੋ ਸਕਦਾ ਉੱਤੇ ਦੋ ਵੀਡੀਓ ਵੀ ਬਣੇ, ਹੋ ਸਕਦਾ ਉੱਤੇ ਇੱਕ ਵੀਡੀਓ ਬਣੇ। ਐਕੈਡੈਮਿਕਸ ਦੀ ਜਿਹੜੀ ਹੈਗੀ ਆ ਇਨਫੋਰਮੇਸ਼ਨ ਹੋਣੀ ਸਾਡੇ punjabi ਭੈਣ ਭਰਾਵਾਂ ਨੂੰ ਬਹੁਤ ਜ਼ਰੂਰੀ ਆ, ਕਿਉਂਕਿ ਆਪਾਂ ਪੜ੍ਹਾਈ ਤੋਂ ਬਹੁਤ ਦੂਰ ਹੁੰਦੇ ਜਾ ਰਹੇ ਹਾਂ। ਇਹ ਯੁੱਗ ਹੁਣ ਉਹਨਾਂ ਦੇ ਹੀ ਆ ਜਿਹੜਾ ਦਾ ਇਹ ਦਿਮਾਗੀ ਯੁੱਗ ਆ ਬਣਿਆ। ਸਾਡੇ punjabi ਭੈਣ ਭਰਾਵਾਂ 'ਚ ਇੱਕ ਬਹੁਤ ਵੱਡੀ ਪ੍ਰੋਬਲਮ ਹੁੰਦੀ ਹੈ, ਆਪਾਂ ਸਰੀਰਕ ਤੋੜਨ ਨੂੰ ਬਿਲਕੁਲ ਤਿਆਰ ਰਹਿੰਦੇ ਹਾਂ, ਮਿਹਨਤ ਕਰਦੇ ਹਾਂ, ਕਿਉਂਕਿ ਸਾਡਾ ਵਹਾਅ ਉਸ ਪਾਸੇ ਨੂੰ ਤੁਰ ਪਿਆ, ਪਰ ਆਪਾਂ ਆਪਣੇ ਦਿਮਾਗ ਦਾ ਜਿਹੜਾ ਹੈਗਾ ਆ ਉਹਨੂੰ ਟ੍ਰੇਨ ਜਿਹੜਾ ਉਹ ਉਨਾ ਉਸ ਲੈਵਲ ਤੇ ਨਹੀਂ ਕਰਦੇ ਜਿੱਦਾਂ ਬਾਕੀ ਕਮਿਊਨਿਟੀਜ਼ ਚੱਲ ਰਹੀਆਂ। ਮੈਂ ਤੁਹਾਨੂੰ ਦੱਸੂਗਾ ਐਕੈਡੈਮਿਕਸ ਦੀ ਇੰਪੋਰਟੈਂਸ ਦੇ ਬਾਰੇ ਕਿੰਨੀ ਜ਼ਿਆਦਾ ਹੈ, ਤੇ ਮੈਂ ਤੁਹਾਨੂੰ ਦੱਸੂਗਾ ਕਿ ਤੁਹਾਡੀ ਪੜ੍ਹਾਈ ਦਾ ਪਲਾਨ ਕਿੱਦਾਂ ਹੋਣਾ ਚਾਹੀਦਾ ਜੇ ਤੁਸੀਂ ਬਾਹਰ ਆਉਣਾ। ਬਹੁਤ ਜ਼ਰੂਰੀ ਵੀਡੀਓ ਆ, ਜ਼ਰੂਰ ਮੇਰੇ punjabi ਭੈਣ ਭਰਾ ਨੂੰ ਦੇਖਿਓ, ਭਾਵੇਂ ਲਾਈਕ ਭਾਵੇਂ ਤੁਸੀਂ ਸਬਸਕ੍ਰਾਈਬ ਕੁਛ ਨਾ ਕਰਿਓ, ਪਰ ਮੇਰੀ ਵੀਡੀਓ ਜ਼ਰੂਰ ਦੇਖਿਓ ਜਿਹੜੀ ਹੁਣ ਅਗਲੀ ਆਊਗੀ। ਐਕੈਡੈਮਿਕਸ ਦੇ ਉੱਤੇ ਮੈਂ ਵੀਡੀਓ ਬਣਾਉਂਗਾ। ਮੇਰੀ ਕੋਸ਼ਿਸ਼ ਰਹੂਗੀ ਕਿ ਹਫ਼ਤੇ ਦੇ ਵਿੱਚ ਇੱਕ ਹਫ਼ਤੇ ਜਾਂ 2 ਹਫ਼ਤੇ ਦੇ ਵਿੱਚ ਇੱਕ ਵੀਡੀਓ ਪਾਉਣ ਦਾ। ਮੈਂ ਖੁਦ ਵੀ ਕੰਮ ਕਰਦਾ ਤੇ ਇਹ ਮੈਨੂੰ ਕੋਈ ਇੰਨਾ YouTube ਦਾ ਜਾਣਕਾਰੀ ਨਹੀਂ ਹੈਗੀ ਕਿੱਦਾਂ ਸਭ ਕੁਛ ਕਰਨਾ, ਪਰ ਮੈਂ ਕੋਸ਼ਿਸ਼ ਕਰੂੰਗਾ। ਤੁਸੀਂ ਇੱਕ ਕੰਮ ਕਰ ਸਕਦੇ, ਤੁਸੀਂ ਇਸ ਵੀਡੀਓ ਥੱਲੇ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਜੇ ਤੁਹਾਡਾ ਕੋਈ ਸਪੈਸੀਫਿਕ ਕੁਐਸਚਨ ਆ ਐਕੈਡੈਮਿਕਸ ਦੇ ਰਿਲੇਟਡ, ਤੇ ਮੈਂ ਜਿੰਨਾ ਕੁ ਮੈਨੂੰ ਪਤਾ ਹੋਊਗਾ ਮੈਂ ਤੁਹਾਨੂੰ ਦੱਸ ਦੂੰਗਾ। ਮੈਨੂੰ ਐਕੈਡੈਮਿਕਸ ਬਾਰੇ ਹੈ ਕਾਫੀ ਸਾਰੀ ਜਾਣਕਾਰੀ ਆ, ਤੇ ਜਿਹੜੇ ਮੇਰੇ ਭੈਣ ਭਰਾ ਆਲਰੇਡੀ ਇੱਥੇ ਹੈਗੇ ਆ ਉਹਨਾਂ ਲਈ ਮੈਂ ਇੱਕ ਟੌਪਿਕ ਕਵਰ ਕਰਨਾ ਪਲੇਜਰਿਜ਼ਮ ਦਾ, ਤੇ ਪਰ ਉਹਨਾਂ ਲਈ ਇੱਕ ਹੋਰ ਟੌਪਿਕ ਕਵਰ ਕਰਨਾ ਜਿਹੜੇ ਲੋਕ ਡਿਪਲੋਮਾ ਕਰ ਚੁੱਕੇ ਆ, workpermit ਤੇ ਹੁੰਦੇ, ਜਿਹਨਾਂ ਨੂੰ ਜਿਹੜੇ ਦੁਬਾਰਾ ਪੜ੍ਹਾਈ 'ਚ ਵੜਨਾ ਚਾਹੁੰਦੇ ਆ, ਉਹਨਾਂ ਲਈ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਥੋੜ੍ਹੀ ਇਨਫੋਰਮੇਸ਼ਨ ਗੈਦਰ ਕੀਤੀ, ਮੈਂ ਤੁਹਾਨੂੰ ਦੱਸੂੰਗਾ ਕਿ ਕਿੱਦਾਂ ਤੁਸੀਂ ਕਿੰਨੇ ਤੁਹਾਡੇ ਕੋਲ ਕਿਹੜੀ ਕਿਹੜੀ ਆਪਸ਼ਨ ਆ। ਤੁਹਾਨੂੰ ਬਹੁਤ ਹੀ ਸਿੱਧੀ ਸਾਦੀ ਜਾਣਕਾਰੀ ਮੈਂ ਦੇਣ ਵਾਲਾ, ਕੋਈ ਵੀ ਇੱਦਾਂ ਦੀ ਚੀਜ਼ ਨਹੀਂ ਦੱਸੂੰਗਾ ਜਿਹੜੀ ਮਤਲਬ ਜਿਹਦੀ ਰੈਲੇਵੈਂਸੀ ਨਹੀਂ ਹੈਗੀ ਤੁਹਾਡੇ ਵਿੱਚ, ਤੁਹਾਡੇ ਮਤਲਬ ਲਾਈਫ ਦੇ ਵਿੱਚ। ਕਿਉਂਕਿ ਹੁਣ ਬਹੁਤ ਸਾਰੇ ਯੂਟਿਊਬਰ ਹੋ ਚੁੱਕੇ ਆ ਜਿਹੜੇ ਤੁਹਾਨੂੰ ਚੀਜ਼ਾਂ ਦੱਸਦੇ ਆ, ਮਤਲਬ ਠੀਕ ਵੀ ਦੱਸਦੇ ਆ ਕਈ, ਪਰ ਮੈਕਸੀਮਮ ਜਾਣਕਾਰੀ ਜਿਹੜੀ ਆ ਉਹ ਤੁਹਾਡੇ ਰੈਲੇਵੈਂਟ ਨਹੀਂ ਹੁੰਦੀ ਇਸ ਚੀਜ਼ ਬਾਰੇ। ਤੇ ਮੇਰਾ ਮੋਟਿਵ community ਨੂੰ ਸਟਰੋਂਗ ਕਰਨਾ। community ਸਟਰੋਂਗ ਮੇਰੇ ਹਿਸਾਬ ਨਾਲ ਉਦੋਂ ਹੀ ਹੋ ਸਕਦੀ ਜਦੋਂ ਆਪਾਂ ਇੱਕ ਓਵਰਆਲ ਸਾਡਾ ਗਰੋਥ ਹੋਵੇ ਸਾਰੇ ਪਾਸਿਓਂ। ਇਸ ਲਈ ਮੈਂ ਐਕੈਡੈਮਿਕਸ ਚੂਜ਼ ਕੀਤਾ ਐਜ਼ my first video. ਬਹੁਤ ਸਾਰੀ ਵੀਡੀਓਜ਼ ਆਊਗੀਆਂ ਇਸ ਤੋਂ ਬਾਅਦ ਹੋਰ, ਪਰ ਤੁਸੀਂ ਜ਼ਰੂਰ ਦੇਖਿਓ ਮੇਰੀ ਅਗਲੀ ਵੀਡੀਓ ਨੂੰ ਤੇ ਦੱਸਿਓ ਜੇ ਤੁਹਾਨੂੰ ਲੱਗਾ ਕੋਈ ਇੰਪਰੂਵਮੈਂਟ ਵੀ ਹੋਈ। ਬਾਕੀ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ ਫਿਰ। Thank you ਜੀ, ਬਾਏ।